ਹਾਂਜੀ ਹਾਂ, ਹੁਣ ਸਰਕਾਰ ਸਾਨੂੰ ਤੰਗੇ ਕਰ ਰਹੀ ਹੈ ਇੱਕ ਕਿਸਮ ਦਾ ਜੀ। ਲਿਮਟਾਂ ਸਾਡੀਆਂ ਉਹ ਬੰਦ ਕਰਤੀਆਂ, ਰਜਿਸਟਰੀਆਂ ਤੇ ਰੋਕ ਲਾਤੀ, ਸਾਰਾ ਕੁਝ ਬੰਦ ਕਰਤਾ ਸਾਡਾ।
ਪਰ ਇਹ ਸਰਕਾਰ ਧੱਕਾ ਕਰ ਰਹੀ ਹੈ ਜੀ। ਇੱਕ ਪਾਸੇ ਤਾਂ ਕਹਿੰਦੇ ਆ ਤੁਸੀਂ ਆਪਣੀ ਮਰਜ਼ੀ ਨਾਲ ਦਿਓ ਜੀ, ਦੂਜੇ ਪਾਸੇ ਲਿਮਟਾਂ ਤੇ ਰਜਿਸਟਰੀਆਂ ਬੰਦ ਕਰਤੀਆਂ ਜੀ ਸਾਡੀਆਂ। ਇਹ ਧੱਕਾ ਹੋ ਰਿਹਾ ਜੀ ਸਾਡੇ ਨਾਲ।
ਸਾਨੂੰ ਪੁੱਛਿਆ ਨਹੀਂ, ਸਾਡਾ ਸਾਰਾ ਪਿੰਡ ਖੜਾ, ਕਿਸੇ ਨੂੰ ਪੁੱਛਿਆ ਹੋਵੇ ਦੱਸੋ ਵੀ ਜ਼ਮੀਨ ਦੇਣੀ ਆ।
ਵੀ ਕਿਸਾਨ ਕਿਤੇ ਗਾਹਾਂ ਨਾ ਵੇਚ ਸਕਣ ਜੀ, ਵੀ ਇਹਨਾਂ ਨੂੰ ਖੱਜਲ ਖੁਆਰ ਕਰੀਏ, ਮਜਬੂਰ ਕਰਕੇ ਜ਼ਮੀਨ ਆਪਣੀ ਦੇ ਦੇਣ ਜੀ।
ਲੋਕਾਂ ਦੇ ਵਿੱਚ, ਕਿਸਾਨਾਂ ਦੇ ਵਿੱਚ ਭਾਰੀ ਰੋਸ ਆ ਜੋ ਇਹਨਾਂ ਦੀ ਸਰਕਾਰ ਦੀ ਨੀਤੀ ਆ ਬਈ ਇੱਕ ਤੁਹਾਨੂੰ 1000 ਗਜ ਦਾ ਪਲਾਟ ਦਵਾਂਗੇ ਤੇ 200 ਗਜ ਦੀ 100 ਗਜ ਦੀ ਦੁਕਾਨ ਦਵਾਂਗੇ। ਇਹ ਬਹੁਤ ਵੱਡਾ ਧੋਖਾ ਵਾ ਕਿਸਾਨਾਂ ਦੇ ਨਾਲ, ਕਿਉਂਕਿ ਜਿਹੜੀ ਸਰਕਾਰ ਆ ਇਹ ਇੱਕ ਨਾਦਰਸ਼ਾਹੀ ਫਰਮਾਨ ਜਾਰੀ ਕਰ ਰਹੀ ਆ। ਹਰ ਜਗ੍ਹਾ ਧੱਕਾ ਹੋ ਰਿਹਾ, ਕਿਸਾਨਾਂ ਦੀ ਲੁੱਟ ਹੋ ਰਹੀ ਆ, ਕਿਸਾਨਾਂ ਨੂੰ ਮੁਆਵਜ਼ਾ ਨਹੀਂ ਮਿਲ ਰਿਹਾ ਤੇ ਧੱਕੇ ਦੇ ਨਾਲ ਉਹਨਾਂ ਦੀ ਕੁੱਟਮਾਰ ਕੀਤੀ ਜਾ ਰਹੀ ਆ। ਇਹੋ ਜਿਹਾ ਮੈਂ 70 ਸਾਲਾਂ ਦੇ ਵਿੱਚ ਸਰਕਾਰ ਕੋਈ ਵੀ ਕਿਸੇ ਵੀ ਸਰਕਾਰ ਨੇ ਨਹੀਂ ਕੀਤਾ। ਜਿਹੜਾ ਕਿਸਾਨ ਦੀ ਜ਼ਮੀਨ ਆ ਉਹਦਾ ਮੁਆਵਜ਼ਾ ਲਏ ਬਿਨਾਂ ਜਿਹੜੇ ਕਬਜ਼ੇ ਦਵਾ ਰਹੀ ਆ ਸਰਕਾਰ।